ਮ੍ਰਿਤਕ ਹੈ ਜਿਹੜਾ ਮੁੰਡਾ ਅੰਮ੍ਰਿਤਪਾਲ ਸਿੰਘ ਪੁੱਤਰ ਲੇਟ ਗੁਰਜੰਟ ਸਿੰਘ ਵਾਸੀ ਕੋਠੇ ਭਾਈਆਣਾ ਭਗਤਾ ਭਾਈ ਕਾ, ਉਮਰ ਕਰੀਬ ਵੀਹ ਕੁ ਸਾਲ। ਇਹ ਮਰੂਤੀ ਕਾਰ ਦੇ ਵਿੱਚ ਨਿਹਾਲ ਸਿੰਘ ਵਾਲੇ ਤੋਂ ਸ਼ਾਦੀ ਅਟੈਂਡ ਕਰਕੇ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸੀਗੇ। ਟੂਲ ਪਲਾਜ਼ਾ ਜਿਹੜਾ ਅ, ਲੱਗ ਰਿਹਾ, ਉਹਦੇ ਡਿਵਾਈਡਰ ਨਾਲ ਟਕਰਾਉਣ ਕਰਕੇ ਇਹਦੀ ਮੌਤ ਹੋ ਗਈ ਹੈ।
ਸਾਡੇ ਜਿਹੜੇ ਬਹੁਤ ਹੀ ਮਾੜੀ ਘਟਨਾ ਹੋਈ ਹੈ, ਜਿਹੜੀ ਅੰਮ੍ਰਿਤਪਾਲ ਦੀ ਅੱਜ ਮੌਤ ਹੋਈ ਹੈ। ਉਹਨੇ ਪੰਦਰਾਂ ਤਰੀਕ ਨੂੰ ਬਾਹਰ ਜਾਣਾ ਸੀਗਾ ਤੇ ਪਰਿਵਾਰ ਦਾ ਇੱਕੋ ਇੱਕ ਬੇਟਾ ਸੀ। ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ ਵੀਹ ਕੁ ਸਾਲ ਪਹਿਲਾਂ।
ਹਜੇ ਜੇ ਇੱਥੇ ਕੋਈ ਤਿਆਰੀ ਨਹੀਂ, ਇੰਨਾ ਕੁਛ ਇੱਥੇ ਕਰਨ ਦੀ ਕੀ ਲੋੜ ਆ? ਇੱਥੇ ਬੰਪ ਲਾਏ ਪਏ ਆ, ਮੂਹਰੇ ਬੈਰੀਕੇਡ ਲਾਏ ਪਏ ਆ, ਧੁੰਦ ਚ ਰਾਤ ਨੂੰ ਕ- ਡਰਾਈਵਰਾਂ ਨੂੰ ਦਿਸ ਨਹੀਂ ਰਿਹਾ ਆ।
ਇਹ ਰਾਤ ਨਾ ਅੰਮ੍ਰਿਤ ਮ੍ਰਿਤਕ ਹੈ ਜਿਹੜਾ ਮੁੰਡਾ ਅੰਮ੍ਰਿਤਪਾਲ ਸਿੰਘ ਪੁੱਤਰ ਲੇਟ ਗੁਰਜੰਟ ਸਿੰਘ ਵਾਸੀ ਕੋਠੇ ਭਾਈਆਣਾ ਭਗਤਾ ਭਾਈ ਕਾ, ਉਮਰ ਕਰੀਬ ਵੀਹ ਕੁ ਸਾਲ। ਇਹ ਮਰੂਤੀ ਕਾਰ ਦੇ ਵਿੱਚ ਨਿਹਾਲ ਸਿੰਘ ਵਾਲੇ ਤੋਂ ਸ਼ਾਦੀ ਅਟੈਂਡ ਕਰਕੇ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਤੇ ਰਸਤੇ 'ਚ ਜਿੱਥੇ ਟੂਲ ਪਲਾਜ਼ਾ ਨਵਾਂ ਬਣ ਰਿਹਾ, ਉੱਥੇ ਇਹਨਾਂ ਦੀ ਜਿਹੜੀ ਗੱਡੀ ਆ, ਉਹ ਟੂਲ ਪਲਾਜ਼ਾ ਜਿਹੜਾ ਅ, ਲੱਗ ਰਿਹਾ, ਉਹਦੇ ਡਿਵਾਈਡਰ ਨਾਲ ਟਕਰਾਉਣ ਕਰਕੇ ਇਹਦੀ ਮੌਤ ਹੋ ਗਈ ਆ ਤੇ ਇੱਕ ਇਹਦੇ ਵਿੱਚ ਜਗਸੀਰ ਸਿੰਘ ਆ ਜਿਹੜਾ ਉਹ ਇੰਜਰਡ ਹੈ।
ਸਰ, ਕਿਹੜੀ ਤਰ੍ਹਾਂ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਸਰ?
ਹੈ ਜੀ।
ਮਾਮਲਾ ਦਰਜ ਕੀਤਾ ਜਾ ਰਿਹਾ ਸਰ?
ਬਸ ਪਰਿਵਾਰਕ ਮੈਂਬਰ ਆ ਗਏ ਆ ਜੀ, ਬਿਆਨ ਲਿਖੇ ਜਾ ਰਹੇ ਆ। ਇਹ ਜਿਹੜਾ ਹਾਦਸਾ ਪਰਿਵਾਰ ਵੱਲੋਂ ਦੱਸਿਆ ਕਿ ਕੁਦਰਤੀ ਤੇ ਅਚਾਨਕ ਵਾਪਰਿਆ, ਉਹਦੇ ਆਧਾਰ ਤੇ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਤਹਿਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ ਤੁਹਾਡਾ ਜੀ
ਗੁਰਵਿੰਦਰ ਸਿੰਘ ਜੀ, ਮੈਂ ਬੀਜੇਪੀ ਦਾ ਸਾਬਕਾ ਜ਼ਿਲ੍ਹਾ ਪ੍ਰਧਾਨ ਹਾਂ ਬਠਿੰਡੇ ਤੋਂ।
ਕੀ ਕਹਿਣਾ ਚਾਹੁੰਦੇ ਜਿਹੜਾ ਘਟਨਾ ਹੋਈ?
ਸਾਡੇ ਜਿਹੜੇ ਬਹੁਤ ਹੀ ਮਾੜੀ ਘਟਨਾ ਹੋਈ ਹੈ, ਜਿਹੜੀ ਅੰਮ੍ਰਿਤਪਾਲ ਦੀ ਅੱਜ ਮੌਤ ਹੋਈ ਹੈ। ਉਹਨੇ ਪੰਦਰਾਂ ਤਰੀਕ ਨੂੰ ਬਾਹਰ ਜਾਣਾ ਸੀਗਾ ਤੇ ਪਰਿਵਾਰ ਦਾ ਇੱਕੋ ਇੱਕ ਬੇਟਾ ਸੀ, ਦੋ ਭੈਣਾਂ ਦਾ ਭਰਾ ਸੀਗਾ। ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ ਵੀਹ ਕੁ ਸਾਲ ਪਹਿਲਾਂ ਤੇ ਮਸਾਂ ਪਾਲਿਆ ਸੀ ਤੇ ਸਾਰੀ ਟੂਲ ਵਾਲਿਆਂ ਦੀ ਅਣਗਹਿਲੀ ਕਾਰਨ ਇਹ ਮੌਤ ਹੋਈ ਹੈ ਬੱਚੇ ਦੀ, ਜਿਹੜਾ ਸਭ ਤੋਂ ਵੱਡਾ ਸਾਡੇ ਪਿੰਡ ਨੂੰ ਅੱਜ ਦੁੱਖ ਹੈ ਇਸ ਗੱਲ ਦਾ।
ਇਹ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ ਜੀ?
ਪਰਿਵਾਰ 'ਚ ਦੋ ਭੈਣਾਂ ਇਹਦੀਆਂ ਤੇ ਇਹਦੀ ਮਾਤਾ ਤੇ ਦਾਦਾ ਤੇ ਬੇਟਾ ਸੀਗਾ ਤੇ ਦਾਦੀ ਹੈ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਟੂਲ ਵਾਲਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ ਤੇ ਉੱਥੇ ਕੋਈ ਲਾਈਟਾਂ ਦਾ ਪ੍ਰਬੰਧ ਹੋਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜਾ ਐਡਾ ਵੱਡਾ ਪਰਿਵਾਰ ਨੂੰ ਘਾਟਾ ਪਿਆ ਤੇ ਪਰਿਵਾਰ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਇਹ ਸਰਕਾਰਾਂ ਜਿਹੜੀਆਂ, ਸਾਡੀ ਪੰਜਾਬ ਸਰਕਾਰ ਦਾ ਅਣਗਹਿਲੀ ਹੈ, ਇਹੋ ਜਿਹੀਆਂ ਘਟਨਾ ਨਿੱਤ ਦਿਨ ਹੁੰਦੀਆਂ, ਕਿਤੇ ਅਵਾਰਾ ਪਸ਼ੂਆਂ ਨਾਲ ਤੇ ਕਿਤੇ ਇਹੋ ਜਿਹੀ ਘਟਨਾ ਸੜਕਾਂ ਦੀ ਮਾੜੀ ਹਾਲਤ ਕਰਕੇ। ਇਹ ਜਿਹੜਾ ਨੁਕਸਾਨ ਹੋ ਰਿਹਾ ਪਰਿਵਾਰਾਂ ਦਾ, ਇਹ ਅਗਾਂਹ ਤੋਂ ਨਾ ਹੋਵੇ।
ਅਸੀਂ ਪਿਛਲੇ ਕਈ ਦਿਨਾਂ ਤੋਂ ਇੱਥੇ ਬਾਰ-ਬਾਰ ਰੌਲਾ ਪਾ ਰਹੇ ਹਾਂ ਵੀ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਲੱਗਣ ਜਾ ਰਿਹਾ, ਪਹਿਲੀ ਗੱਲ ਤਾਂ ਇੱਥੇ ਇਹ ਸੰਭਵ ਨਹੀਂ। ਫਿਰ ਹਜੇ ਜੇ ਇੱਥੇ ਕੋਈ ਤਿਆਰੀ ਨਹੀਂ, ਇੰਨਾ ਕੁਛ ਇੱਥੇ ਕਰਨ ਦੀ ਕੀ ਲੋੜ ਆ? ਇੱਥੇ ਬੰਪ ਲਾਏ ਪਏ ਆ, ਮੂਹਰੇ ਬੈਰੀਕੇਡ ਲਾਏ ਪਏ ਆ, ਧੁੰਦ ਚ ਰਾਤ ਨੂੰ ਕ- ਡਰਾਈਵਰਾਂ ਨੂੰ ਦਿਸ ਨਹੀਂ ਰਿਹਾ ਆ। ਤਾਜ਼ਾ ਇੱਕ ਹਾਦਸਾ ਹੋ ਕੇ ਹਟਿਆ, ਇੱਕ ਇਕਲੌਤਾ ਪੁੱਤ ਮਾਪਿਆਂ ਦਾ, ਜਿਹਨੇ ਪੰਦਰਾਂ ਫਰਵਰੀ ਨੂੰ ਵਿਚਾਰੇ ਨੇ ਕੈਨੇਡਾ ਜਾਣਾ ਸੀ ਮਾਪਿਆਂ ਦਾ ਸੁਪਨਾ ਸਾਕਾਰ ਕਰਨ ਲਈ, ਉਹਦੀ ਰਾਤ ਇੱਥੇ ਡੈਥ ਹੋ ਗਈ।
ਕੱਲਾ ਮੁੰਡਾ ਸੀ ਮਾਪਿਆਂ ਦਾ, ਦੋ ਭੈਣਾਂ ਦਾ ਭਰਾ ਸੀ, ਮਾਂ ਸੀ, ਪਿਓ ਸਿਰ ਤੇ ਨਹੀਂ, ਜ਼ਿੰਮੇਵਾਰੀ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਣਾ ਇਸ ਚੀਜ਼ ਲਈ, ਕਿਉਂਕਿ ਇਹ ਇੱਕ ਵੱਡੇ ਕਾਰਪੋਰੇਟ ਵਰਲਡ ਦੇ ਲੋਕ ਨੇ, ਇੱਥੇ ਆਮ ਬੰਦੇ ਦੀ ਜਾਨ ਨੂੰ ਜਾਨ ਦੀ ਕੋਈ ਕੀਮਤ ਨਹੀਂ ਪਾਈ ਜਾਂਦੀ। ਇੱਥੇ ਰੋਜ਼ ਐਕਸੀਡੈਂਟ ਜਿਹੜੇ ਹੁੰਦੇ ਨੇ, ਉਹਦੇ ਤੇ ਇੱਕ ਛੋਟੀ ਮੋਟੀ ਕਾਰਵਾਈ ਪਾ ਕੇ ਉਹਦਾ ਰਫਾ ਦਫਾ ਕੀਤਾ ਜਾਂਦਾ, ਤੇ ਇਹਨਾਂ ਨੂੰ ਸਿੱਧਾ ਮੇਰੇ ਹਿਸਾਬ ਨਾਲ ਟੋਲ ਪਲਾਜ਼ੇ ਵਾਲਿਆਂ ਨੂੰ ਇਹਦਾ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ, ਇਸ ਮੁੰਡੇ ਦੇ ਪਰਿਵਾਰ ਨੂੰ ਪ੍ਰੋਪਰ ਮੁਆਵਜ਼ਾ ਮਿਲਣਾ ਚਾਹੀਦਾ, ਤੇ ਜਿਹੜਾ ਟੋਲ ਬਣ ਰਿਹਾ ਹੈ ਗਲਤ ਬਣ ਰਿਹਾ, ਇਹਨੂੰ ਤੁਰੰਤ ਬੰਦ ਕਰਨਾ ਚਾਹੀਦਾ। ਇੱਥੇ ਇਹਦਾ ਕੋਈ ਸੈਂਸ ਨਹੀਂ ਬਣਦਾ, ਕਿਉਂਕਿ ਆਲੇ ਦੁਆਲੇ ਦੀਆਂ ਪੰਚਾਇਤਾਂ ਨੇ, ਕਿਸਾਨ ਯੂਨੀਅਨ ਨੇ ਇੱਥੇ ਰੌਲਾ ਪਾ ਪਾ ਕੇ ਹੰਭ ਗਏ ਵੀ ਇੱਥੇ ਰੋਜ਼ ਆ ਪਿਛਲੇ ਦਸ ਦਿਨਾਂ 'ਚ ਇੱਥੇ ਘੱਟੋ ਘੱਟ ਤੀਹ ਐਕਸੀਡੈਂਟ ਹੋਇਆ, ਜਿੱਥੇ ਗੱਡੀਆਂ ਬਚੀਆਂ ਤੱਕ ਨਹੀਂ ਹੈ। ਸੋ ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ ਇਸ ਵਕਤ। ਮੈਂ ਇਹੀ ਬੇਨਤੀ ਕਰਦਾ, ਤੇ ਜਿਹੜਾ ਹੁਣ ਇਹ ਐਕਸੀਡੈਂਟ ਹੋਇਆ ਇਹਦਾ ਸਿੱਧਾ ਸਿੱਧਾ ਇਹਦਾ ਇਹ ਜ਼ਿੰਮੇਵਾਰ ਟੋਲ ਪਲਾਜ਼ਾ ਤੇ ਪ੍ਰਸ਼ਾਸਨ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਸ਼ਰਨ ਸਿੰਘ ਸ਼ਰਨਾ, ਸਰਪੰਚ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਜੀ।
ਮੈਂ ਸਮਝੂੰਗਾ ਵੀ ਇਹ ਸਾਡੀ ਸਰਕਾਰ ਕਤਲ ਕਰਾ ਰਹੀ ਹੈ ਇੱਥੇ ਜਿਹੜਾ ਬਖਤਗੜ੍ਹ ਟੋਲ ਪਲਾਜ਼ਾ ਬਣ ਰਿਹਾ। ਇਹ ਜ਼ਿੰਮੇਵਾਰੀ ਹੁਣ ਜਾਂ ਤਾਂ ਪ੍ਰਸ਼ਾਸਨ ਲਵੇ, ਇੱਥੋਂ ਦਾ ਰੋਜ਼ ਇੱਥੇ ਗੱਡੀਆਂ ਦੇ ਐਕਸੀਡੈਂਟ ਹੋ ਰਹੇ। ਤੁਸੀਂ ਇਹ ਦੇਖੋ ਯਾਰ, ਇੰਨੀ ਤ ਇੰਨੀ ਧੱਕੇਸ਼ਾਹੀ, ਪੈਸੇ ਕਮਾਉਣ ਦਾ ਐਡੀ ਤੇਜ਼ੀ ਇਹਨਾਂ ਨੂੰ, ਕੋਈ ਇੱਥੇ ਰਿਫਲੈਕਟਿੰਗ ਨਹੀਂ ਕਰੀ, ਕੋਈ ਲਾਈਟਾਂ ਨਹੀਂ ਲਾਈਆਂ, ਕੰਧਾਂ ਕੱਢਤੀਆਂ। ਹੁਣ ਅਗਲਾ ਸੌ ਦੀ ਸਪੀਡ 'ਤੇ ਨੋਰਮਲ ਆਉਂਦਾ, ਉਹਨੂੰ ਰਾਤ ਨੂੰ ਕੰਧ ਕਦੋਂ ਦਿੰਦੀ ਆ? ਆਹ ਆਂਢੀ ਗੁਆਂਢੀ ਕਹਿੰਦੇ ਰੋਜ਼ ਇੱਥੇ ਪਟਾਕੇ ਖੜਾਕ ਖੜਾਕ ਹੁੰਦੀ ਆ। ਪਹਿਲਾਂ ਤਾਂ ਇਹ ਗਾਈਡਲਾਈਨਾਂ ਇਹ ਨੇ ਗੌਰਮੈਂਟ ਦੀਆਂ ਵੀ ਸੱਠ ਕਿਲੋਮੀਟਰ ਤੋਂ ਟੋਲ ਪਲਾਜ਼ਾ ਲੱਗ ਨਹੀਂ ਸਕਦਾ, ਅਤੇ ਇਹ ਆਉਂਦਾ ਚਾਲੀ 'ਚ ਬੜਬਰ ਵਾਲੇ 'ਚ। ਪਹਿਲਾਂ ਤਾਂ ਟੋਲ ਪਲਾਜ਼ਾ ਚੱਕ ਕੇ ਇਹਨਾਂ ਨੂੰ ਮਗਰ ਲੈ ਕੇ ਜਾਣਾ ਚਾਹੀਦਾ, ਅਲਟੀਮੇਟਮ ਵੀ ਆ ਸਾਡਾ ਜਥੇਬੰਦੀਆਂ ਵੱਲੋਂ। ਪਿੰਡਾਂ ਦੇ ਨਾਲ ਖੜਾਂਗੇ ਇੱਥੇ, ਅਤੇ ਅਸੀਂ ਆਪਦੇ ਮ- ਜਿਹੜੇ ਇਕਲੌਤੇ ਪੁੱਤ ਹੈ ਸਾਡੀ ਨੌਜਵਾਨੀ, ਅਸੀਂ ਨਹੀਂ ਇੱਥੇ ਮਰਨ ਦੇਣੀ। ਇਹ ਤਾਂ ਅੱਤਵਾਦ ਤੋਂ ਮਾੜੇ ਹਾਲਾਤ ਇੱਥੇ ਸ- ਪੈਦਾ ਹੋਏ ਪਏ ਸੜਕੀ ਹਾਦਸਿਆਂ 'ਚ। ਉਹ ਅੱਤਵਾਦ ਨੂੰ ਕਹਿੰਦੇ ਜਾਨਾਂ ਸਾਡੀਆਂ ਜਾਂਦੀਆਂ ਨੇ ਜੀ, ਇੱਥੇ ਗਲਤ ਬੰਦੇ ਵੜੇ ਵੇ ਆ। ਆਹ ਤਾਂ ਜਿਹੜਾ ਸੜਕ ਦੇ ਵਿੱਚ ਮਰ ਰਿਹਾ, ਗਿਣਤੀ ਨਹੀਂ ਗੀ, ਕੋਈ ਅੰਕੜੇ ਨਹੀਂ ਗੇ, ਰੋ- ਰੋਜ਼ ਦੀਆਂ ਫਿਕਰਾਂ ਕਿੰਨੀਆਂ ਨੇ। ਸੋ ਇੱਥੇ ਰਾਤ ਵੀ ਇੱਕ ਇਕਲੌਤਾ ਉੱਨੀ ਸਾਲਾਂ ਦਾ ਕਿਸੇ ਮਾਪਿਆਂ ਦਾ ਅੱਖਾਂ ਦਾ ਤਾਰਾ ਮਰਿਆ ਗਿਆ, ਪਹਿਲਾਂ ਉਹਦੇ ਪਿਓ ਦੀ ਡੈਥ ਹੋਈ ਆ, ਤੇ ਇਹਦਾ ਜ਼ਿੰਮੇਵਾਰ ਕੌਣ ਆ? ਚੱਕ ਕੇ ਇਹ ਗੱਡੀ ਇੰਨੀ ਫਾਸਟ ਇਹਨਾਂ ਦਾ ਕੰਮ ਆ, ਫਿਰ ਚੱਕ ਕੇ ਗੱਡੀ ਨੂੰ ਲੁਕਾਉਂਦੇ ਆ, ਪਰੇ ਕਰਦੇ ਆ। ਸੋ ਅਸੀਂ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਆ। ਆਹ ਜਿਹੜੀਆਂ ਕੰਧਾਂ ਦੀਆਂ ਇਹਨਾਂ ਢਾਹ ਲੈਣ ਆਪਦੀਆਂ ਇਹ, ਨਹੀਂ ਫਿਰ ਇੱਥੇ ਲੋਕਾਂ ਨੂੰ ਕਹੋਗੇ ਲੋਕ ਆਪ ਮਾਰਿਆ ਕੇ ਕੰਧਾਂ ਢਾਹ ਕੇ ਇੱਥੇ ਪਰੇ ਮਾਰਾਂਗੇ ਅਸੀਂ ਇਹਨਾਂ ਦੀਆਂ, ਤੇ ਇੱਥੇ ਅਸੀਂ ਨਹੀਂ ਮਰਦੇ, ਲੋਕਾਂ ਨੂੰ ਦੇਖ ਸਕਦੇ ਆਪ ਆਪਦੇ ਪੰਜਾਬੀਆਂ ਨੂੰ ਇੱਥੇ। ਸੋ ਇਹ ਅਲਟੀਮੇਟਮ ਸਾਡਾ ਇੱਥੋਂ ਦੇ ਪ੍ਰਸ਼ਾਸਨ ਨੂੰ ਹੈ ਵੀ ਆ ਭਾਈ ਤੁਸੀਂ ਪਹਿਲਾਂ ਉੱਥੋਂ ਪੱਟ ਉੱਥੇ ਗਲਤ ਸੀਗਾ, ਹੁਣ ਇਹ ਗਾਈਡਲਾਈਨਾਂ ਦੇ ਵਿੱਚ ਨਹੀਂ ਆਉਂਦਾ ਕਿਹੜਾ ਨੋਟੀਫਿਕੇਸ਼ਨ ਸਰਕਾਰ ਦਾ ਕੀਤਾ, ਇਹਨੂੰ ਆਪਦਾ ਚੱਕ ਕੇ ਮਗਰ ਲੈ ਜਾਓ। ਕਿਤੇ ਵੀ ਤੁਸੀਂ ਟੋਲ ਪਲਾਜ਼ਾ ਲਾਉਣਾ, ਪਹਿਲਾਂ ਤੁਹਾਨੂੰ ਸਿਗਨਲ ਦੇਣੇ ਪੈਣੇ ਆ ਮਗਰੋਂ ਵੀ ਗਾਂਹ ਟੋਲ ਪਲਾਜ਼ੇ ਦਾ ਕੰਮ ਚੱਲ ਰਿਹਾ ਜਾਂ ਬਣ ਰਿਹਾ ਹੈਗਾ, ਤੁਹਾਨੂੰ ਰਿਫਲੈਕਟਿੰਗ ਕਰਨੀ ਪੈਣੀ ਆ, ਤੁਹਾਨੂੰ ਮਗਰੋਂ ਡੇਢ ਕਿਲੋਮੀਟਰ ਤੋਂ ਲਾਈਟਾਂ ਲਾਉਣੀਆਂ ਪੈਣੀਆਂ ਨੇ ਵੀ ਅਗਲੇ ਨੂੰ ਸਿਗਨਲ ਹੋਵੇ ਵੀ ਗਾਂਹ ਕੰਮ ਚੱਲ ਰਿਹਾ, ਕੰਧਾਂ ਬਣੀਆਂ। ਇਹਦਾ ਚੱਕ ਕੇ ਐਂ ਤਾਂ ਯਾਰ ਕੋਈ ਪੱਥਰ ਨਹੀਂ ਧਰ ਸਕਦਾ ਜਿਵੇਂ ਇਹਨਾਂ ਨੇ ਕੰਧਾਂ ਵਿਚਾਲੇ ਕੱਟਤੀਆਂ।
ਸੋ ਇਸ ਕਰਕੇ ਬਈ ਜਦੋਂ ਇੱਕਦਮ ਅਚਨਚੇਤ ਆਉਂਦਾ, ਤੁਸੀਂ ਇਹਦੇ ਤੇ ਕੈਮਰੇ ਮਾਰਿਓ ਤੇ ਸਿੱਧਾ ਮੈਂ ਸਮਝੂੰਗਾ ਵੀ ਇੱਕ ਮਿੰਟ ਬਈ, ਇਹ ਸਿੱਧੀ ਇਹਨਾਂ ਨੇ ਰਫਲ ਪੀੜ ਕੇ ਰੱਖੀ ਹੋਈ ਆ, ਨਿਸ਼ਾਨਾ ਸਿੱਧਾ ਅਗਲੇ ਤੇ ਮਾਰਦੇ ਆ ਤੇ ਇੱਥੇ ਆ ਕੇ ਕਤਲ ਕਰ ਦਿੰਦੇ। ਇਹਦੀ ਜ਼ਿੰਮੇਵਾਰ ਸਰਕਾਰ ਹੈ ਜਾਂ ਇੱਥੋਂ ਦਾ ਪ੍ਰਸ਼ਾਸਨ ਆ, ਜਿਹੜਾ ਰੋਜ਼ ਘਟਨਾਵਾਂ ਇੱਥੇ ਬੜਬੜ ਆਪਣੇ ਸੌਰੀ ਮੱਲੀਆਂ ਜਾਂ ਆਪਣਾ ਹੈਗਾ ਗਾ ਬਖਤਗੜ੍ਹ ਟੋਲ ਪਲਾਜ਼ੇ ਤੇ ਹੋ ਰਹੀਆਂ ਨੇ।
ਇਹ ਜਿਹੜੀ ਸਰਾਸਰ ਜਿਹੜੀ ਇਹ ਕੰਪਨੀ ਆ, ਉਹਦੀ ਅਣਗਹਿਲੀ ਹੈ। ਟੂਲ ਪਲਾਜ਼ਾ ਲਾਇਆ ਪਹਿਲਾਂ ਤਾਂ ਇਹ ਵੈਸੇ ਹੀ ਗੈਰ ਕਾਨੂੰਨੀ ਹੈ। ਪਹਿਲਾਂ ਇਹਨਾਂ ਨੇ ਉੱਧਰ ਗਲਤ ਢੰਗ ਨਾਲ ਲਾਇਆ, ਉਦੋਂ ਵੀ ਲੋਕਾਂ ਨੇ ਰੌਲਾ ਪਾਇਆ। ਹੁਣ ਲੋਕਾਂ ਦੇ ਦਬਾਅ ਕਰਕੇ ਚੱਕ ਕੇ ਲਿਆ ਕੇ ਇੱਥੇ ਲਾ ਦਿੱਤਾ ਹੈਗਾ, ਪਰ ਇੱਥੇ ਕੋਈ ਲਾਈਟਿੰਗ ਨਹੀਂ, ਕੋਈ ਕੁਝ ਨਹੀਂ ਹੈਗਾ। ਪਹਿਲਾਂ ਵੀ ਕਾਫੀ ਹਾਦਸੇ ਵਾਪਰੇ ਨੇ। ਜਿਹੜਾ ਇੱਕ ਰਾਤ ਦਰਦਨਾਕ ਹਾਦਸਾ ਵਾਪਰਿਆ, ਇੱਕ ਦੀ ਪਤਾ ਲੱਗਿਆ ਮੈਨੂੰ ਡੈਥ ਹੋਈ ਹੈ, ਇੱਕ ਆਦਮੀ ਇੰਜਰਡ ਆ, ਮੈਂ ਵੀ ਸ਼ਾਇਦ ਉਹਦਾ ਮੈਨੂੰ ਪੂਰਾ ਉਹਦੇ ਬਾਰੇ ਪਤਾ ਨਹੀਂ ਹੈਗਾ। ਪਰ ਮੈਂ ਸਮਝਦਾ ਵੀ ਅਜੇ ਹੋਰ ਵੀ ਇੱਥੇ ਹਾਦਸੇ ਹੋਣ ਦਾ ਖਦਸ਼ਾ, ਜਿਹਦਾ ਕੋਈ ਪੁਖਤਾ ਪ੍ਰਬੰਧ ਨਾ ਕੀਤਾ ਗਿਆ। ਕੋਈ ਇੱਥੇ ਲਾਈਟਿੰਗ ਨਹੀਂ, ਮਤਲਬ ਟੂਲ ਪਲਾਜ਼ੇ ਦੀ ਕੋਈ ਇੰਡੀਕੇਸ਼ਨ ਕੋਈ ਨਹੀਂ। ਸੜਕ ਦੇ ਵਿਚਾਲੇ ਕੰਧਾਂ ਕੱਢੀਆਂ ਹੋਈਆਂ ਨੇ ਅਤੇ ਜਦ ਵੀ ਕੋਈ ਸੜਕ ਚੰਗੀ ਆ, ਥੋੜ੍ਹਾ ਬਹੁਤਾ ਓਵਰ ਸਪੀਡ ਬੰਦਾ ਆਉਂਦਾ ਤਾਂ ਮੈਂ ਕਹਿੰਦਾ ਲਿਮਟ ਸਪੀਡ ਸਪੀਡ ਦੀ ਲਿਮਟ ਵੀ ਹੋਵੇ ਤਾਂ ਵੀ ਇਸ ਗੱਲ ਦਾ ਇਹਨੂੰ ਕੋਈ ਪਤਾ ਨਹੀਂ ਚੱਲਦਾ ਰਾਤ ਬਰਾਤੇ। ਤਾਂ ਜਿਹੜੇ ਹਾਦਸਿਆਂ ਨੂੰ ਅੰਜਾਮ ਦੇ ਰਿਹਾ ਟੂਲ ਪਲਾਜ਼ਾ, ਇਹਨੂੰ ਤੁਰੰਤ ਇਹਦਾ ਕੋਈ ਹੱਲ ਹੋਣਾ ਚਾਹੀਦਾ। ਇੱਥੇ ਉਹੋ ਜਿਹੇ ਪ੍ਰਬੰਧ ਹੋਣੇ ਚਾਹੀਦੇ ਆ ਤਾਂ ਕਿ ਦੂਰੋਂ ਬੰਦੇ ਨੂੰ ਪਤਾ ਲੱਗ ਜਾਵੇ ਵੀ ਅੱਗੇ ਟੂਲ ਪਲਾਜ਼ੇ ਲਈ ਕੰਧ ਕੱਢੀ ਜਾਂ ਕੋਈ ਬੈਰੀਕੇਟਿੰਗ ਹੈ, ਤਾਂ ਤਾਂ ਕਿ ਹਾਦਸਿਆਂ ਨੂੰ ਰੋਕਿਆ ਜਾ ਸਕੇ।
ਮੈਂ ਤਾਂ ਪਹਿਲਾਂ ਹੀ ਪੰਚਾਇਤ ਯੂਨੀਅਨ ਵੱਲੋਂ ਵੀ ਅਸੀਂ ਲੰਮੇ ਸਮੇਂ ਤੋਂ ਪ੍ਰਸ਼ਾਸਨ ਨੂੰ ਬੇਨਤੀਆਂ ਕਰ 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 ਚੁੱਕੇ ਹਾਂ ਕਿ ਹਰ ਰੋਜ਼ ਇੱਥੇ ਐਕਸੀਡੈਂਟ ਹੁੰਦੇ ਆ। ਆਹ ਦੋ ਦਿਨ ਪਹਿਲਾਂ ਇੱਕ ਬਜ਼ੁਰਗ ਸੱਤਰ ਸਾਲ ਦੀ ਮਾਤਾ ਦਾ ਚੂਲਾ ਇੱਥੇ ਟੁੱਟਿਆ। ਉਦੋਂ ਪਹਿਲਾਂ ਵੱਡੇ ਐਕਸੀਡੈਂਟ ਹੋਏ, ਦੋ ਵੀਰਾਂ ਦੀਆਂ ਇੱਥੇ ਲੱਤਾਂ ਬਾਹਾਂ ਟੁੱਟ ਗਈਆਂ। ਅੱਜ ਬੜਾ ਹੀ ਦੁਖਦਾਈ ਘਟਨਾ ਜਿਹੜੀ ਵਾਪਰੀ ਆ, ਜਿਹੜੇ ਵੀਰ ਨੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਕੋਟ ਭਾਈਆਣਾ, ਉਹਦੇ ਉੱਥੋਂ ਦਾ ਮੁੰਡੇ ਨੇ ਅੰਮ੍ਰਿਤਪਾਲ ਨੇ ਬਾਹਰ ਜਾਣਾ ਸੀ, ਇੱਕੀ ਸਾਲ ਦੀ ਉਮਰ ਆ। ਰਾਤ ਬੜਾ ਭਿਆਨਕ ਹਾਦਸਾ ਹੋਇਆ, ਦੇਖੋ ਕਿਵੇਂ ਗੱਡੀ ਟੁੱਟੀ ਪਈ ਆ। ਇੱਕ ਮੁੰਡੇ ਦੀ ਮੌਤ ਹੋ ਗਈ, ਦੂਜੇ ਨੌਜਵਾਨ ਨੂੰ ਡੀਐਮਸੀ ਲੈ ਕੇ ਗਏ ਹੋਇਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹਣਾ ਕਿ ਜਦੋਂ ਟੋਲ ਪਲਾਜ਼ੇ ਬੰਦ ਬੰਦ ਦੀ ਜਿਹੜੀ ਡੇਟ ਆ ਆ ਜਾਂਦੀ ਆ ਬੰਦ ਹੋਣ ਦੀ, ਉਦੋਂ ਤਾਂ ਤੁਸੀਂ ਜਾ ਕੇ ਲਾਈਵ ਹੋ ਜਾਂਦੇ ਉੱਥੇ ਵੀ ਅਸੀਂ ਟੋਲ ਪਲਾਜ਼ਾ ਚੁਕਾਤਾ। ਆਹ ਤੁਸੀਂ ਸ਼ਰੇਆਮ ਜਿਹੜੀਆਂ ਕੰਧਾਂ ਕੱਢੀਆਂ ਨੇ, ਕੰਧਾਂ ਕੱਢ ਕੇ ਸ਼ਰੇਆਮ ਤੁਸੀਂ ਲੋਕਾਂ ਨੂੰ ਮਾਰ ਰਹੇ ਹੋ। ਕਿੱਥੇ ਆ ਪ੍ਰਸ਼ਾਸਨ ਅੱਜ? ਅਸੀਂ ਬੇਨਤੀਆਂ ਕਰ ਰਹੇ ਹਾਂ। ਉਸ ਦਿਨ ਐਕਸੀਅਨ ਸਾਹਿਬ ਆਏ ਸੀ ਇੱਥੇ, ਚੈੱਕ ਕਰਕੇ ਸਾਨੂੰ ਭਰੋਸਾ ਦਵਾ ਕੇ ਚਲੇ ਗਏ ਕਿ ਦੋ ਦਿਨਾਂ ਦੇ ਵਿੱਚ ਤੁਹਾਡਾ ਹੱਲ ਹੋ ਜਾਊਗਾ। ਇੱਥੇ ਕੋਈ ਦੋ ਦਿਨ ਨਾ ਕੋਈ ਲਾਈਟਿੰਗ ਇੱਥੇ ਨਹੀਂ, ਕੋਈ ਇੱਥੇ ਹੋਰ ਜਿਹੜਾ ਪ੍ਰਬੰਧ ਇਹਨਾਂ ਦੀ, ਕੋਈ ਗੱਡੀ ਐਂਬੂਲੈਂਸ ਕੋਈ ਗੱਡੀ ਇੱਥੇ ਨਹੀਂ, ਮੁਲਾਜ਼ਮ ਇਹਨਾਂ ਦਾ ਇੱਥੇ ਨਹੀਂ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਗਾ, ਇਹ ਕੰਧਾਂ ਕਾਹਦੀ ਖਾਤਰ ਕੱਢੀਆਂ ਨੇ ਜਦੋਂ ਇੱਥੇ ਕੋਈ ਹੈ ਹੀ ਨਹੀਂਗਾ? ਕਿਉਂ ਤੁਸੀਂ ਲੋਕਾਂ ਨੂੰ ਮਾਰ ਰਹੇ ਹੋ? ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਬੰਦੇ ਮੁੰਡੇ ਦੀ ਮੌਤ ਹੋਈ ਆ, ਕੀ ਤੁਸੀਂ ਉਹਦੀ ਉਹਦੀ ਮਾਂ ਨੂੰ ਤੁਸੀਂ ਪੁੱਤ ਮਿਲਾ ਸਕਦੇ ਹੋ? ਤੁਸੀਂ ਬਦਲਾਅ ਦੇ ਨਾਂ ਤੇ ਸਰਕਾਰ ਲੈ ਆਂਦੀ ਵੀ ਅਸੀਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਾਂਗੇ। ਆਹ ਦੇਖੋ, ਇੱਕੀ ਸਾਲ ਦਾ ਨੌਜਵਾਨ ਕਿਸੇ ਮਾਂ ਦਾ ਮਰ ਗਿਆ, ਕੀ ਕੀ ਵਾਪਸ ਲਿਆਂਦਾ ਜਾ ਸਕਦਾਗਾ? ਮੈਂ ਤੁਹਾਡੇ ਜਰੀਏ ਬੇਨਤੀ ਇਹੀ ਕਰਦਾ ਪ੍ਰਸ਼ਾਸਨ ਨੂੰ ਕਿ ਤੁਸੀਂ ਆਓ, ਇਹ ਟੋਲ ਪਲਾਜ਼ਾ ਚੁਕਾਓ ਤੇ ਇੱਥੇ ਲਗਾਤਾਰ ਜਿਹੜੀਆਂ ਮੌਤਾਂ ਹੋ ਰਹੀਆਂ ਨੇ।
ਸੰਘਰਸ਼ ਦਾ।
ਸੰਘਰਸ਼ ਯੂਨੀਅਨ ਦੇ ਪ੍ਰਧਾਨ ਜਗਸੀਰ ਸਿੰਘ ਸੀਰਾ ਜੀ ਵੀ ਇੱਥੇ ਪਹੁੰਚੇ ਹੋਏ ਨੇ। ਮੈਂ ਹੁਣ ਪਿੰਡਾਂ ਦੇ ਵਿੱਚ ਕੱਲ੍ਹ ਤੋਂ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਅਨਾਉਂਸਮੈਂਟ ਕਰਕੇ ਅਸੀਂ ਲੋਕਾਂ ਤੋਂ ਸਹਿਯੋਗ ਦੀ ਮੰਗ ਕਰਾਂਗੇ, ਚਾਹੇ ਮੱਲੀਆਂ ਗਾ, ਚਾਹੇ ਚੁੰਗਾ ਗਾ, ਭੋਤਨਾ, ਨਾਈ ਵਾਲਾ ਕਹਿ ਰਹੇ, ਸਾਰੇ ਪਿੰਡਾਂ 'ਚ ਜਾ ਕੇ ਅਸੀਂ ਅਸੀਂ ਵੱਜੀ ਵੱਡੀ ਐਜੀਟੇਸ਼ਨ ਇੱਥੇ ਕਰਨ ਦਾ ਯਤਨ ਕਰਾਂਗੇ, ਕਿਉਂਕਿ ਅਸੀਂ ਆਪਦੇ ਭਰਾ ਨਹੀਂ ਮਰਾ ਸਕਦੇ। ਇਹ ਪੰਜਾਬ ਦੇ ਨੌਜਵਾਨ ਪਹਿਲਾਂ ਹੀ ਪੰਜਾਬ ਬਰਬਾਦ ਹੋ ਚੁੱਕਿਆ ਗਾ, ਪੰਜਾਬ 'ਚ ਹੈ ਹੀ ਕੁਛ ਨਹੀਂ, ਸਾਰੇ ਨੌਜਵਾਨ ਬਾਹਰ ਜਾ ਰਹੇ ਨੇ, ਇੱਥੋਂ ਵਾਲਿਆਂ ਨੂੰ ਸਰਕਾਰਾਂ ਮਾਰ ਰਹੀਆਂ ਨੇ। ਸੋ ਮੈਂ ਇਸ ਵਿੱਚ ਅਸੀਂ ਵੱਡੀ ਐਜੀਟੇਸ਼ਨ ਦਾ ਐਲਾਨ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਨਾਲ ਲਵਾਂਗੇ, ਸਾਰੇ ਇਨਸਾਫ ਪਸੰਦ ਲੋਕਾਂ ਨੂੰ ਨਾਲ ਲੈ ਕੇ ਅਸੀਂ ਇਸ ਟੋਲ ਪਲਾਜ਼ੇ ਦਾ ਕੋਈ ਹੱਲ ਕਰਨਾ ਚਾਹੁੰਦੇ ਹਾਂ।